ਯਾਦ ਰੱਖਿਓ, ਗੁਰੂ ਨਾਲ ਵੀ ਰਿਸ਼ਤਾ ਕਈ ਢੰਗਾਂ ਨਾਲ ਮਨੁੱਖ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜੇ ਤੁਸੀਂ ਇਤਿਹਾਸ ਦੇ ਝਰੋਖੇ ਵਿੱਚ ਝਾਤ ਪਾਓ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਇੱਕ ਵਾਰੀ ਤਿੰਨ ਭਾਂਡੇ ਮੰਗਾਏ। ਤਿੰਨੋਂ ਭਾਂਡੇ ਹਜ਼ੂਰ ਨੇ ਪਾਣੀ ਨਾਲ ਭਰਵਾ ਲਏ। ਸਿੱਖਾਂ ਨੂੰ ਕਹਿ ਕੇ ਇੱਕ ਭਾਂਡੇ ਵਿੱਚ ਪੱਥਰ ਦਾ ਟੁਕੜਾ ਪਵਾਇਆ, ਪਾਣੀ ਵਿੱਚ ਡੁੱਬਿਆ। ਦੂਜੇ ਭਾਂਡੇ ਵਿੱਚ ਹਜ਼ੂਰ ਨੇ ਮਿੱਟੀ ਦਾ ਇੱਕ ਢੇਲਾ, ਮਿੱਟੀ ਦਾ ਇੱਕ ਡਲਾ, ਉਹ ਪਾਣੀ ਵਿੱਚ ਪਾ ਕੇ ਡੁਬੋਇਆ ਤੇ ਤੀਜੇ ਭਾਂਡੇ ਵਿੱਚ ਹਜ਼ੂਰ ਨੇ ਪਤਾਸ਼ੇ ਪਵਾ ਦਿੱਤੇ, ਉਹ ਵੀ ਪਾਣੀ ਵਿੱਚ ਡੁੱਬ ਗਏ। ਤਿੰਨੋਂ ਭਾਂਡਿਆਂ ਨੂੰ ਉੱਪਰੋਂ ਢੱਕ ਦਿੱਤਾ। ਕੁਝ ਵਕਤ ਨਿਕਲ ਗਿਆ ਸੇਵਾ ਸਿਮਰਨ ਕਰਦਿਆਂ। ਕੁਝ ਸਮੇਂ ਬਾਅਦ ਗੁਰੂ ਕਲਗੀਧਰ ਮਹਾਰਾਜ ਨੇ ਸਿੱਖਾਂ ਨੂੰ ਆਵਾਜ਼ ਮਾਰੀ, ਕਹਿਣ ਲੱਗੇ, ਭਲਿਓ, ਇਹ ਤਿੰਨਾਂ ਭਾਂਡਿਆਂ ਦੇ ਢੱਕਣ ਚੁੱਕ ਕੇ ਵੇਖੋ ਤੇ ਇਹ ਦੱਸੋ ਪੱਥਰ ਦਾ ਕੀ ਹਾਲ ਹੈ, ਮਿੱਟੀ ਦਾ ਢੇਲਾ, ਮਿੱਟੀ ਦਾ ਡਲਾ, ਉਹਦਾ ਕੀ ਹਾਲ ਹੈ, ਪਤਾਸਿਆਂ ਦਾ ਕੀ ਹਾਲ ਹੈ। ਹੁਣ ਸਿੱਖ ਦੱਸਦੇ ਨੇ, ਕਹਿਣ ਲੱਗੇ, ਸਤਿਗੁਰੂ, ਜਿਹੜਾ ਪੱਥਰ ਹੈ ਨਾ, ਉਹ ਬਿਲਕੁਲ ਉਸੇ ਤਰ੍ਹਾਂ ਹੀ ਪਿਆ ਹੈ, ਜਿਵੇਂ ਪਾਣੀ 'ਚ ਪਾਇਆ ਸੀ ਪੱਥਰ ਬਿਲਕੁਲ ਉਵੇਂ ਪਿਆ, ਕੋਈ ਫਰਕ ਨਹੀਂ ਪਿਆ। ਦੂਜਾ ਬਚਨ ਆਖਿਆ, ਜਿਹੜਾ ਮਿੱਟੀ ਦਾ ਢੇਲਾ ਹੈ, ਮਿੱਟੀ ਦਾ ਡਲਾ ਹੈ, ਉਹ ਖੁਰ ਤੇ ਗਿਆ ਹੈ, ਪਰ ਪਾਣੀ ਦੇ ਥੱਲੇ ਬੈਠੀ ਮਿੱਟੀ ਨਜ਼ਰ ਆਉਂਦੀ ਹੈ। ਤੀਜਾ ਬਚਨ ਆਖਿਆ, ਕਹਿਣ ਲੱਗੇ, ਪਾਤਸ਼ਾਹ, ਜਿਹੜੇ ਪਤਾਸੇ ਨੇ ਨਾ, ਉਹ ਤੇ ਘੁਲ ਕੇ ਬਿਲਕੁਲ ਹੀ ਪਤਾਸੇ ਪਾਣੀ ਦਾ ਰੂਪ ਹੋ ਗਏ ਨੇ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਬਚਨ ਆਖੇ ਸਨ, ਕਹਿਣ ਲੱਗੇ, ਗੁਰੂ ਚਰਨਾਂ ਵਿੱਚ ਵੀ ਆਉਣ ਵਾਲੀ ਸੰਗਤ ਵਿੱਚ ਤਿੰਨ ਤਰ੍ਹਾਂ ਦੇ ਲੋਕ ਨੇ, ਤਿੰਨ ਤਰ੍ਹਾਂ ਦੀ ਸੰਗਤ ਹੈ। ਇੱਕ ਉਹ ਨੇ ਮੇਰੇ ਵਰਗੇ ਜਿਹੜੇ ਪੱਥਰ ਦਿਲ ਮਾਲਕ ਦੇ, ਪੱਥਰ ਦਿਲ ਦੇ ਮਾਲਕ ਨੇ, ਉਹ ਜਿਹੋ ਜਿਹੇ ਗੁਰੂ ਕੋਲ ਆਏ ਤੇ ਗੁਰੂ ਨਾਲ ਸੁਰਤ ਕਰਕੇ ਇੰਨੀ ਸਾਂਝ ਨਹੀਂ ਬਣਾਈ, ਜਿਹੋ ਜਿਹੇ ਆਏ ਪੱਥਰ ਜਿਵੇਂ ਪਾਣੀ ਵਿੱਚ ਪੈ ਕੇ ਉਹ ਤੇ ਅਸਰ ਨਹੀਂ ਹੋਇਆ, ਉਹ ਬਿਲਕੁਲ ਉਵੇਂ ਵਾਪਸ ਪਰਤ ਗਏ। ਕਈ ਅਜਿਹੇ ਨੇ ਬਾਹਰੋਂ ਤੇ ਜਾਪਦਾ ਵੀ ਇਹ ਧਰਮੀ ਬਣ ਗਏ, ਸਿੱਖੀ ਦੀ ਕਮਾਈ ਕਰ ਰਹੇ ਨੇ, ਬੰਦਗੀ ਭਜਨ ਬੰਦਗੀ ਕਰ ਰਹੇ ਨੇ, ਪਰ ਉਹਨਾਂ ਦੇ ਅੰਦਰ ਜਿਵੇਂ ਪਾਣੀ ਦਾ ਢੇਲਾ ਡਲਾ ਖੁਰ ਤੇ ਗਿਆ ਤੇ ਥੱਲੇ ਮਿੱਟੀ ਬੈਠੀ ਨਜ਼ਰ ਆਉਂਦੀ ਹੈ, ਇਸੇ ਤਰ੍ਹਾਂ ਕਈ ਵਾਰੀ ਬਾਹਰੋਂ ਜਾਪਦਾ ਹੈ ਵੀ ਇਹ ਪੂਰਨ ਤੌਰ ਤੇ ਚੰਗਾ ਗੁਰਸਿੱਖ ਬਣ ਗਿਆ, ਪਰ ਅੰਦਰ ਉਹਦੇ ਵਿਕਾਰ ਉਸੇ ਤਰ੍ਹਾਂ ਹੀ ਪਏ ਹੋਏ ਨੇ, ਅੰਦਰ ਉਹ ਵਿਕਾਰ ਪਏ ਹੋਏ ਨੇ। ਥੋੜਾ ਜਿਹਾ ਕੋਈ ਹੁਲਾਰਾ ਦੇਵੇ ਤੇ ਉਹਨਾਂ ਵਿਕਾਰਾਂ ਦਾ ਪ੍ਰਗਟਾਵਾ ਇੱਕ ਖਿੰਨ ਵਿੱਚ ਬੰਦਾ ਬਾਹਰ ਕਰਦਾ ਹੈ। ਭਾਈ ਗੁਰਦਾਸ ਸਾਹਿਬ ਗੁਰੂ ਕਲਗੀਧਰ ਜੀ ਕਹਿਣ ਲੱਗੇ, ਇੱਕ ਤੀਜੇ ਇਹੋ ਜਿਹੇ ਰੱਬੀ ਪਿਆਰ ਵਾਲੇ ਨੇ ਜਿਹੜੇ ਪਤਾਸਿਆਂ ਦੀ ਤਰ੍ਹਾਂ ਨੇ, ਉਹ ਗੁਰੂ ਸੰਗਤ ਵਿੱਚ ਆਏ, ਜਿਵੇਂ ਪਤਾਸਾ ਘੁਲ ਕੇ ਪਾਣੀ ਦਾ ਰੂਪ ਹੋ ਗਿਆ, ਉਹ ਗੁਰੂ ਚਰਨਾਂ ਵਿੱਚ ਆਏ, ਬੜੀ ਭਾਵਨਾ ਨਾਲ ਨਮਸਕਾਰ ਕੀਤੀ, ਗੁਰੂ ਦੇ ਸ਼ਬਦ ਨੂੰ ਸਤ ਬਚਨ ਕਹਿ ਕੇ ਆਪਣੇ ਹਿਰਦੇ ਦੇ ਅੰਦਰ ਟਿਕਾਇਆ ਤੇ ਗੁਰੂ ਗੁਰੂ ਜਪਦਿਆਂ ਗੁਰੂ ਦੇ ਇਲਮ ਨੂੰ ਆਪਣੇ ਅਮਲ ਵਿੱਚ ਲੈ ਕੇ, ਗੁਰੂ ਦੇ ਗਿਆਨ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ, ਜੀਵਨ ਵਿੱਚ ਕਮਾ ਕੇ, ਸਤਿਗੁਰੂ ਕਹਿਣ ਲੱਗੇ ਉਹ ਗੁਰੂ ਦਾ ਰੂਪ ਹੋ ਗਏ, ਗੁਰੂ ਵਿੱਚ ਅਭੇਦ ਹੋ ਗਏ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਜਿਹਾ। ਉਹ ਗੁਰੂ ਦਾ ਰੂਪ ਹੋ ਗਏ, ਉਹ ਗੁਰੂ ਵਰਗੇ ਬਣ ਗਏ, ਕਿਉਂਕਿ ਉਹਨਾਂ ਗੁਰੂ ਦੇ ਸ਼ਬਦ ਨੂੰ ਕੇਵਲ ਸੁਣਿਆ ਹੀ ਨਹੀਂ, ਕੇਵਲ ਪੜ੍ਹਿਆ ਹੀ ਨਹੀਂ, ਉਹਨਾਂ ਜੀਵਨ ਵਿੱਚ ਕਮਾਇਆ ਹੋਇਆ ਹੈ। ਮੈਂ ਬੇਨਤੀ ਤੁਹਾਨੂੰ ਤਾਂ ਕਹਿ ਰਹੀ ਹਾਂ, ਅਸੀਂ ਗੁਰੂ ਸ਼ਬਦ ਨੂੰ ਕਮਾਈਏ, ਅੰਤਰ ਆਤਮੇ ਵਸਾਈਏ। ਅੱਜ ਦਾ ਜਿਹੜਾ ਅੰਮ੍ਰਿਤ ਬੋਲ ਹੈ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਪ੍ਰਕਾਸ਼ਮਾਨ ਹੁੰਦਿਆਂ ਇਹ ਬਖਸ਼ਿਸ਼ ਭਰੇ ਬਚਨ ਕਹੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ 658 ਅੰਗ ਤੇ ਸੋਰਠ ਰਾਗ ਵਿੱਚ ਸੁਸ਼ੋਭਿਤ ਬਚਨ ਹੈ। ਭਗਤ ਰਵਿਦਾਸ ਸਾਹਿਬ ਜੀ ਦੇ ਅੰਮ੍ਰਿਤ ਬੋਲ ਨੇ।